ਓ ਕਰਮਾਂ ਦੇ ਮਾਂ ਸੌਦੇ ਹੁੰਦੇ, ਕੈਸੀ ਕਿਸ ਦੀ ਨੀਤੀ ਏ।
ਕੈਸੀ ਕਿਸ ਦੀ ਨੀਤੀ ਏ, ਕੈਸੀ ਕਿਸ ਦੀ ਨੀਤੀ ਏ।
ਰਮਾਇਣ ਲਿਖ ਕੇ ਸਤਿਗੁਰ ਨੇ ਰਾਮ ਦੀ ਭਗਤੀ ਕੀਤੀ ਏ।
ਰਾਮ ਦੀ ਭਗਤੀ ਕੀਤੀ, ਰਾਮ ਦੀ ਭਗਤੀ ਕੀਤੀ।
ਸਤਿ ਸ਼੍ਰੀ ਅਕਾਲ ਜੀ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਮੈਂ ਤੁਹਾਡਾ ਆਪਣਾ ਕਾਸ਼ੀਨਾਥ। ਅਹ ਇੱਕ ਅਹ, ਪਰਸੋਂ ਪ੍ਰੋਗਰਾਮ ਸੀਗਾ ਸਾਡਾ ਫਿਲੌਰ ਦੇ ਕੋਲ, ਔਰ ਕਿਤੇ ਨਾ ਕਿਤੇ ਲਾਈਵ, ਤੁਹਾਨੂੰ ਪਤਾ ਬਾਬਾ ਜੀ ਸਾਰਿਆਂ ਨੂੰ ਹਨਾ ਵੀ ਲਾਈਵ ਗਾਉਣ ਲੱਗਿਆ ਬਹੁਤ ਕੁਝ ਦਿਮਾਗ ਦੇ ਵਿੱਚ ਚੱਲ ਰਿਹਾ ਹੁੰਦਾ, ਬਹੁਤ ਲਫ਼ਜ਼ ਇਦਾਂ ਦੇ ਆ, ਕੋਈ ਹੇਰ ਫੇਰ ਹੋ ਜਾਂਦੀ ਹੈ। ਜਿੱਥੇ ਕਹਿਣਾ ਸੀ ਕਿ ਰਾਮ ਨੇ ਭਗਤੀ ਕੀਤੀ ਤੇ ਲਫ਼ਜ਼ ਨਿਕਲਿਆ ਰਾਮ ਦੀ ਭਗਤੀ ਕੀਤੀ। ਔਰ ਜਿੰਨੇ ਵੀ ਭਾਈਚਾਰੇ ਦੇ ਨਾਲ ਜੁੜੇ ਹੋਏ ਆ ਸਾਡੇ ਤੇ ਜਿੰਨੇ ਵੀ ਵਾਲਮੀਕੀ ਭਾਈਚਾਰੇ ਨਾਲ ਜਾਂ ਹੋਰ ਵੀ ਛੱਤੀ ਬਰਾਦਰੀਆਂ ਹਨ, ਜੇਕਰ ਕਿਸੇ ਨੂੰ ਉਸ ਚੀਜ਼ ਦੀ ਅਹ, ਲੱਗੀ ਕਿ ਮੇਰੇ ਕੋਲੋਂ ਉਹ ਅਹ, ਨੇ ਦੀ ਜਗ੍ਹਾ ਜਾਂ ਦੀ ਨਿਕਲਿਆ ਹਨਾ, ਤੇ ਉਹ ਉਸ ਚੀਜ਼ ਦੀ ਦਾਸ ਤੁਹਾਡੇ ਤੋਂ ਅਹ, ਸ਼ਮਾ ਚਾਹੁੰਦਾ ਹੈ। ਅਹ, ਤੇ ਅੱਗੇ ਤੋਂ ਅਸੀਂ ਇਸ ਚੀਜ਼ ਦੀ ਅਹ, ਹਮੇਸ਼ਾ ਮਤਲਬ ਕੋਸ਼ਿਸ਼ ਕਰਾਂਗੇ ਕਿ ਸਾਨੂੰ ਇਦਾਂ ਦਾ ਕੋਈ ਵਰਡ ਨਾ ਬੋਲਿਆ ਜਾਵੇ। ਜੈ ਵਾਲਮੀਕੀ, ਹਰ ਹਰ ਵਾਲਮੀਕੀ।